ਬਾਪੂ ਜੀ, ਕੱਲ ਪੰਥਕ ਇਕੱਤਰਤਾ ਹੋਈ ਸੀਗੀ, 8 ਮਤੇ ਪਾਸ ਕੀਤੇ ਗਏ ਸੀਗੇ, ਸੋ ਭੁੱਖ ਹੜਤਾਲ ਵੀ ਤੁਹਾਡੇ ਵੱਲੋਂ ਤੋੜੀ ਗਈ ਸੀਗੀ, ਕਿਵੇਂ ਤੋੜੀ ਗਈ ਸੀ ਤੇ ਕੀ ਅੱਗੇ ਦਾ ਰਣਨੀਤੀ ਸੋਚੀ?
ਉਹ ਪੰਜ ਸਿੰਘ ਉੱਥੇ ਭੇਜਣਗੇ Dibrugarh Jail 'ਚ ਤੇ ਉਹ ਉਹਨਾਂ ਦੀ ਭੁੱਖ ਹੜਤਾਲ ਤੁੜਾਉਣਗੇ। ਤੇ ਉਦੋਂ ਬਾਅਦ 'ਚ ਅਕਾਲ ਤਖਤ ਦੇ ਹੈੱਡ ਗ੍ਰੰਥੀ ਸਾਹਿਬ ਨੇ ਅਰਦਾਸ ਕਰਕੇ ਸਾਡੀ ਭੁੱਖ ਹੜਤਾਲ ਪ੍ਰਸ਼ਾਦ ਦੇ ਕੇ ਸਾਨੂੰ, ਤੇ ਉਹਦੇ ਨਾਲ ਅਸੀਂ ਭੁੱਖ ਹੜਤਾਲ ਖੋਲ੍ਹੀ।
ਉਹਨਾਂ ਦੇ ਅੱਗੇ Amritpal Singh ਜੀ ਦੀ ਭੁੱਖ ਹੜਤਾਲ ਕਦੋਂ ਤੋੜੀ ਜਾਏਗੀ?
ਇਸ ਹਫ਼ਤੇ ਦੇ ਵਿੱਚ ਵਿੱਚ ਉਮੀਦ ਹੈ ਕਿ ਉਹ ਭੁੱਖ ਹੜਤਾਲ ਦਾ ਮਸਲਾ ਹੱਲ ਹੋ ਜਾਊ। ਸਰਕਾਰ ਦਾ ਬਹੁਤ ਜ਼ਾਲਮਾਨਾ ਰਵੱਈਆ ਹੈ ਜੀ ਕਿ ਜਿਹੜੇ ਮਨੁੱਖੀ ਅਧਿਕਾਰਾਂ ਦਾ ਘਾਣ ਕਰ ਰਹੀ ਹੈ, ਜਿਹੜੇ ਕਿ ਅਸੀਂ ਸ਼ਾਂਤਮਈ ਪ੍ਰੋਟੈਸਟ ਵੀ ਨਹੀਂ ਕਰ ਸਕਦੇ। ਸਾਡੇ ਲੀਡਰਾਂ ਨੂੰ, ਸਾਡੇ ਸੰਗਤਾਂ ਨੂੰ ਬਹੁਤ ਰਾਹ 'ਚ ਰੋਕਿਆ ਗਿਆ, ਤੰਗ ਪਰੇਸ਼ਾਨ ਕੀਤਾ ਗਿਆ।
ਬੀਤੇ ਦਿਨ ਅੰਮ੍ਰਿਤਸਰ ਵਿਖੇ ਹੈਰੀਟੇਜ ਸਟਰੀਟ ਦੇ ਉੱਤੇ ਚੱਲ ਰਹੇ ਧਰਨੇ ਤੇ ਪੰਥ ਇਕੱਤਰਤਾ ਰੱਖੀ ਗਈ ਸੀਗੀ, ਜਿੱਥੇ ਮਹਾਨ ਸ਼ਖਸ ਮੁੱਖ ਚਿਹਰੇ ਪਹੁੰਚੇ ਸੀਗੇ। ਜੇਕਰ ਗੱਲ ਕਰੀਏ ਤਾਂ ਕਾਫੀ ਜਿਵੇਂ ਭਾਨਾ ਸਿੱਧੂ, ਲੱਖਾ ਸਿਧਾਣਾ ਜਾਂ ਹੋਰ ਜਿਨ੍ਹਾਂ ਨੂੰ ਘਰੇ ਨਜ਼ਰਬੰਦ ਕਰ ਦਿੱਤਾ ਗਿਆ ਸੀਗਾ, ਪਰ ਕੱਲ ਇੱਕ 8 ਮਤੇ ਪਾਸ ਕੀਤੇ ਗਏ ਨੇ ਤੇ ਜਿੰਨੇ ਵੀ ਐਨਐਸਏ ਦੇ ਪਰਿਵਾਰ ਭੁੱਖ ਹੜਤਾਲ ਤੇ ਸੀਗੇ ਉਹ ਭੁੱਖ ਹੜਤਾਲ ਤੋੜ ਦਿੱਤੀ ਗਈ ਹੈ। ਫਿਲਹਾਲ ਜੇਕਰ ਗੱਲ ਕਰੀਏ ਤਾਂ ਅੰਦਰ ਸਿੰਘਾਂ ਦੇ ਨਾਲ ਕਿਸੇ ਵੀ ਤਰੀਕੇ ਨਾਲ ਕੋਈ ਗੱਲਬਾਤ ਨਹੀਂ ਹੋ ਰਹੀ। ਫਿਲਹਾਲ Amritpal Singh ਜੀ ਦੇ ਪਿਤਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ ਕਿ ਕਿਵੇਂ ਰਣਨੀਤੀ ਅਗਲੀ ਰਹੇਗੀ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਕੱਲ ਪੰਥਕ ਇਕੱਤਰਤਾ ਹੋਈ ਸੀਗੀ, 8 ਮਤੇ ਪਾਸ ਕੀਤੇ ਗਏ ਸੀਗੇ, ਸੋ ਭੁੱਖ ਹੜਤਾਲ ਵੀ ਤੁਹਾਡੇ ਵੱਲੋਂ ਤੋੜੀ ਗਈ ਸੀਗੀ, ਕਿਵੇਂ ਤੋੜੀ ਗਈ ਸੀ ਤੇ ਕੀ ਅੱਗੇ ਦਾ ਰਣਨੀਤੀ ਸੋਚੀ ਗਈ ਹੈ ਜੀ?
ਇਹ ਜੀ ਸਾਰੇ ਪੰਥਕ ਇਕੱਤਰਤਾ 'ਚ ਜਿਹੜੇ 8 ਮਤੇ ਪੜ੍ਹੇ ਗਏ, ਇੱਕ ਵਿੱਚ ਭੁੱਖ ਹੜਤਾਲ ਬਾਰੇ ਵੀ ਸੀਗਾ ਤੇ ਸੰਗਤ ਦੀ ਪ੍ਰਵਾਨਗੀ ਲੈ ਕੇ ਤੇ ਸੰਗਤ ਨੇ Jathedar ਸਾਹਿਬ ਨੂੰ ਅਪੀਲ ਕੀਤੀ ਸੀ ਕਿ ਇਹਨਾਂ ਦੀ ਭੁੱਖ ਹੜਤਾਲ ਵਾਸਤੇ ਸੋਚਿਆ ਜਾਵੇ, ਤੇ ਉਹਨਾਂ ਨੇ ਸਾਨੂੰ ਫਰਮਾਨ ਕੀਤਾ ਕਿ ਤੁਸੀਂ ਤੇ ਇੱਦਾਂ ਕਰੋ ਕਿ ਭੁੱਖ ਹੜਤਾਲ ਛੱਡ ਦਿਓ, ਤੇ ਬਾਕੀ ਉਹਨਾਂ ਵਾਸਤੇ ਅਸੀਂ ਪੰਜ ਸਿੰਘ ਸਾਹਿਬਾਨ ਮੀਟਿੰਗ ਕਰਕੇ ਹੁਕਮਨਾਮਾ ਜਾਰੀ ਕਰਾਂਗੇ ਤੇ ਪੰਜ ਸਿੰਘ ਸਾਹਿਬਾਨ ਉਹਨਾਂ ਨੂੰ ਉੱਥੇ ਪੰਜ ਸਿੰਘ ਉੱਥੇ ਭੇਜਣਗੇ Dibrugarh Jail 'ਚ ਤੇ ਉਹ ਉਹਨਾਂ ਦੀ ਭੁੱਖ ਹੜਤਾਲ ਤੁੜਾਉਣਗੇ। ਤੇ ਅਸੀਂ ਫਿਰ ਕੱਲ੍ਹ ਅਕਾਲ ਤਖਤ 'ਤੇ ਜਾ ਕੇ ਗੁਰੂ ਮਹਾਰਾਜ ਦਾ ਕੱਲ੍ਹ ਦੇ ਇਕੱਤਰਤਾ ਵਾਸਤੇ ਉਹਦਾ ਧੰਨਵਾਦ ਕੀਤਾ ਵੀ ਬਹੁਤ ਸੋਹਣਾ ਪ੍ਰੋਗਰਾਮ ਨਿਬੜ ਗਿਆ ਸੁੱਖ ਸ਼ਾਂਤੀ ਨਾਲ, ਤੇ ਇਸ ਕਰਕੇ ਅਸੀਂ ਉੱਥੇ ਕੜਾਹ ਪ੍ਰਸ਼ਾਦੀ ਦੇਗ ਕਰਾਈ ਤੇ ਉਦੋਂ ਬਾਅਦ 'ਚ ਅਕਾਲ ਤਖਤ ਦੇ ਹੈੱਡ ਗ੍ਰੰਥੀ ਸਾਹਿਬ ਨੇ ਅਰਦਾਸ ਕਰਕੇ ਸਾਡੀ ਭੁੱਖ ਹੜਤਾਲ ਪ੍ਰਸ਼ਾਦ ਦੇ ਕੇ ਸਾਨੂੰ, ਤੇ ਉਹਦੇ ਨਾਲ ਅਸੀਂ ਭੁੱਖ ਹੜਤਾਲ ਖੋਲ੍ਹੀ।
ਸੋ ਹੁਣ ਬਾਪੂ ਜੀ, ਜਿੰਨੇ ਵੀ ਪਰਿਵਾਰ ਭੁੱਖ ਹੜਤਾਲ ਤੇ ਬੈਠੇ ਸੀਗੇ ਸਾਰਿਆਂ ਵੱਲੋਂ ਭੁੱਖ ਹੜਤਾਲ ਤੋੜ ਦਿੱਤੀ ਗਈ ਹੈ ਜੀ?
ਹਾਂਜੀ, ਸਾਰਿਆਂ ਵੱਲੋਂ ਤੋੜ ਦਿੱਤੀ ਗਈ ਹੈ।
ਸੋ ਭਾਈ Amritpal Singh ਜੀ ਦਾ ਅੰਦਰ ਕੀ ਹਾਲਾਤ ਨੇ, ਉਹਨਾਂ ਦੇ ਅੱਗੇ Amritpal Singh ਜੀ ਦੀ ਭੁੱਖ ਹੜਤਾਲ ਕਦੋਂ ਤੋੜੀ ਜਾਏਗੀ ਜੀ?
ਨਹੀਂ, ਉਹ ਇਸ ਹਫ਼ਤੇ ਦੇ ਵਿੱਚ ਵਿੱਚ ਉਮੀਦ ਹੈ ਕਿ ਉਹ ਭੁੱਖ ਹੜਤਾਲ ਦਾ ਮਸਲਾ ਹੱਲ ਹੋ ਜਾਊਗਾ।
ਤੇ ਕੱਲ ਕਾਫੀ ਜਿਹੜੇ ਸਿੰਘ ਸੀਗੇ ਨਜ਼ਰਬੰਦ ਕਰ ਦਿੱਤੇ ਗਏ, ਲੱਖਾ ਸਿਧਾਣਾ, ਭਾਨਾ ਸਿੱਧੂ, ਸਿਮਰਨਜੀਤ ਸਿੰਘ ਮਾਨ ਤੱਕ ਜਿਹੜਾ ਕਿ ਘਰੇ ਨਜ਼ਰਬੰਦ ਕਰ ਦਿੱਤੇ ਗਏ। ਸੋ ਸਰਕਾਰ ਦਾ ਰਵੱਈਆ ਕਿਵੇਂ ਦੇਖਦੇ ਹੋ ਜੀ?
ਸਰਕਾਰ ਦਾ ਬਹੁਤ ਜ਼ਾਲਮਾਨਾ ਰਵੱਈਆ ਹੈ ਜੀ ਕਿ ਜਿਹੜੇ ਮਨੁੱਖੀ ਅਧਿਕਾਰਾਂ ਦਾ ਘਾਣ ਕਰ ਰਹੀ ਹੈ, ਜਿਹੜੇ ਕਿ ਅਸੀਂ ਸ਼ਾਂਤਮਈ ਪ੍ਰੋਟੈਸਟ ਵੀ ਨਹੀਂ ਕਰ ਸਕਦੇ। ਸਾਡੇ ਲੀਡਰਾਂ ਨੂੰ, ਸਾਡੇ ਸੰਗਤਾਂ ਨੂੰ ਬਹੁਤ ਰਾਹ 'ਚ ਵੀ ਰੋਕਿਆ ਗਿਆ, ਤੰਗ ਪਰੇਸ਼ਾਨ ਕੀਤਾ ਗਿਆ। ਪਰ ਇਸ ਦੇ ਬਾਵਜੂਦ ਵੀ ਇੰਨੀ ਸੰਗਤ ਦਾ ਪਹੁੰਚਣਾ, ਸਰਕਾਰ ਨੂੰ ਸੋਚਣਾ ਚਾਹੀਦਾ ਕਿ ਜਿਹੜੇ ਲੋਕ ਉਹਨਾਂ ਦੇ ਨਾਲ ਆ, ਉਹ ਘਰਾਂ 'ਚ ਵੀ ਉਹਨਾਂ ਦੇ ਨਾਲ ਆ ਅਤੇ ਬਾਹਰ ਵੀ ਆ, ਉਹ ਹੁਣ ਵੋਟਾਂ 'ਚ ਇਹਨਾਂ ਨੂੰ ਸਬਕ ਸਿਖਾਉਣਗੇ।
ਸੋ ਉਹਨਾਂ ਨੂੰ ਤਾਂ ਨਜ਼ਰਬੰਦ ਕੀਤਾ ਗਿਆ, ਸੰਗਤ ਵੀ ਕਾਫੀ ਪਹੁੰਚ ਰਹੀ ਸੀਗੀ ਬੱਸਾਂ ਦੇ ਵਿੱਚ, ਉਹਨਾਂ ਨੂੰ ਵੀ ਰੋਕ ਲਿੱਤਾ ਗਿਆ ਰਸਤਿਆਂ ਦੇ ਵਿੱਚ। ਸੰਗਤ ਨੂੰ ਵੀ ਹੁਣ ਰੋਕ ਲੈਣਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚਣ ਦੇ ਲਈ, ਉਸ ਨੂੰ ਕਿਵੇਂ ਦੇਖਦੇ ਹੋ ਜੀ?
ਨਹੀਂ, ਇਹ ਤਾਂ ਇੱਕ ਸਰਾਸਰ ਸਿੱਖ ਕੌਮ ਨਾਲ ਧੱਕਾ ਕੀਤਾ ਜਾ ਰਿਹਾ ਜੀ ਕਿ ਅਸੀਂ ਆਪਣੇ ਜਿਹੜਾ ਸਾਡਾ ਐਡਾ ਪਾਕ ਪਵਿੱਤਰ ਸ਼ਹਿਰ ਆ ਅੰਮ੍ਰਿਤਸਰ ਆ, ਜਿੱਥੋਂ ਸਾਨੂੰ ਸਾਰੀ ਇੱਥੋਂ ਸ਼ਕਤੀ ਮਿਲਦੀ, ਹਰੇਕ ਸਿੱਖ ਇਹ ਇਸ ਚੀਜ਼ ਨੂੰ ਸਿਰ ਨਿਵਾਉਂਦਾ ਉਹਨਾਂ ਦੇ ਅੱਗੇ, ਅਕਾਲ ਤਖਤ ਸਾਹਿਬ ਆ, ਅਤੇ ਇੱਥੇ ਆਉਣ ਤੋਂ ਰੋਕਣਾ ਤਾਂ ਬਹੁਤ ਮੰਦਭਾਗੀ ਗੱਲ ਹੈ।
ਸੋ ਹੁਣ ਅਗਲੀ ਰਣਨੀਤੀ ਕੀ ਕੀਤੀ ਗਈ ਹੈ, ਕਿਉਂਕਿ 8 ਮਤੇ ਪਾਸ ਹੋਏ ਸੀਗੇ। ਸੋ ਹੁਣ ਜਿੰਨੀ ਦੇਰ ਤੱਕ ਇਹ ਧਰਨਾ ਚੱਲੇਗਾ, ਕਿਉਂਕਿ ਹਫ਼ਤੇ ਦੇ ਵਿੱਚ ਤੁਸੀਂ ਦੱਸ ਰਹੇ ਹੋ ਕਿ ਭੁੱਖ ਹੜਤਾਲ ਜਿਹੜੀ ਹੈ ਪੰਜ ਪਿਆਰਿਆਂ ਵੱਲੋਂ ਉੱਥੇ ਜਾ ਕੇ ਤੁੜਵਾ ਦਿੱਤੀ ਜਾਏਗੀ। ਸੋ ਭਾਈ ਸਾਹਿਬ ਨਾਲ ਕਿਸੇ ਤਰੀਕੇ ਨਾਲ ਕੋਈ ਗੱਲਬਾਤ ਹੋ ਰਹੀ ਹੈ, ਹਾਲਾਤ ਕਿਵੇਂ ਦੇ ਨੇ ਅੰਦਰ?
ਹਾਲਾਤ ਤੇ ਉਹ ਹੁਣ ਸਾਡੇ ਕਾਫੀ ਦਿਨ ਹੋ ਗਏ ਉਦਣ ਦੀ ਗੱਲਬਾਤ ਨਹੀਂ ਹੋਈ, ਉਹਨਾਂ ਨੇ ਫੋਨ ਬੰਦ ਆ ਅਤੇ ਹਫ਼ਤਾ ਹੋ ਗਿਆ। ਇੱਥੋਂ ਪਰਿਵਾਰਕ ਮੈਂਬਰ ਕੁਛ ਗਏ ਸੀ, ਉਹ ਮਿਲ ਕੇ ਆਏ, ਉਦੋਂ ਉੱਦਣ ਵੀ ਦੱਸਦੇ ਸੀ ਕਾਫੀ ਨਾਜ਼ੁਕ ਜਿਹੀ ਸਥਿਤੀ ਆ ਅਤੇ ਹੁਣ ਹਫ਼ਤਾ ਹੋਰ ਹੋ ਗਿਆ। ਇਸ ਕਰਕੇ ਉਹਨਾਂ ਦੀ ਹਾਲਾਤ ਤੇ ਚਿੰਤਾਜਨਕ ਹੀ ਆ ਹੋ ਸਕਦੀ ਹੈ, ਅਤੇ ਬਾਕੀ ਗੁਰੂ ਮਹਾਰਾਜ ਮਿਹਰ ਕਰਨ ਸਾਰਿਆਂ 'ਤੇ।
ਕੱਲ੍ਹ ਐਡਵੋਕੇਟ ਇਮਾਨ ਸਿੰਘ ਖਾਰਾ ਦਾ ਕਹਿਣਾ ਸੀਗਾ ਕਿ ਆਉਣ ਵਾਲੀਆਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਨੇ, ਪਿੰਡ-ਪਿੰਡ ਜਿਹੜੀ ਹੈ ਕਿ ਆਮ ਪਾਰਟੀ ਸਰਕਾਰ ਦਾ ਵਿਰੋਧ ਕਰੇ, ਪੰਜਾਬ ਸਰਕਾਰ ਦਾ ਵਿਰੋਧ ਕਰੇ। ਤੁਸੀਂ ਕਿਵੇਂ ਦੇਖਦੇ ਹੋ ਜੀ ਇਸ ਨੂੰ?
ਨਹੀਂ, ਚਲੋ ਜੀ, ਇਹ ਇਮਾਨ ਸਿੰਘ ਖਾਰਾ ਦਾ ਫੈਸਲਾ, ਪਰ ਅਸੀਂ ਤੇ ਹੁਣ ਲੋਕਾਂ ਦੇ ਮਨ 'ਚ ਰੋਹ ਆ, ਲੋਕਾਂ ਨੂੰ ਪਤਾ ਵੀ ਪੰਜਾਬ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ ਅਤੇ ਇਸ ਕਰਕੇ ਲੋਕੀ ਉਹਦਾ ਵਿਰੋਧ ਆਪ ਸਾਡੇ ਕਹਿਣ ਤੋਂ ਬਿਨਾਂ ਵੀ ਕਰਨਗੇ।
ਸੋ ਭਾਈ Amritpal Singh ਜੀ ਨੂੰ ਦੱਸਿਆ ਜਾ ਰਿਹਾ ਸੀਗਾ ਖੂਨ ਦੀਆਂ ਉਲਟੀਆਂ ਵੀ ਆਈਆਂ ਸੀਗੀਆਂ, ਭਾਰ ਤੱਕ ਘਟ ਗਿਆ ਸੀਗਾ। ਸੋ ਹੁਣ ਕਿਸ ਤਰੀਕੇ ਨਾਲ ਅੱਗੇ ਰਣਨੀਤੀ ਤੋਰੀ ਜਾਏਗੀ, ਕਿਉਂਕਿ ਭੁੱਖ ਹੜਤਾਲ ਤਾਂ ਇਸ ਹਫ਼ਤੇ ਤੋੜ ਦਿੱਤੀ ਜਾਏਗੀ। ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਜਿਹੜੀ ਮੁੱਖ ਮੰਗ ਰੱਖੀ ਗਈ ਸੀਗੀ ਤਬਦੀਲ ਕੀਤਾ ਜਾਵੇ, ਉਸ ਦੇ ਬਾਰੇ ਕੋਈ ਗੱਲ ਸਾਹਮਣੇ ਆ ਰਹੀ ਹੈ ਜੀ ਹਾਲੇ?
ਨਹੀਂ, ਅਜੇ ਪ੍ਰਸ਼ਾਸਨ ਵੱਲੋਂ ਕੋਈ ਵੀ, ਸਰਕਾਰ ਵੱਲੋਂ ਕੋਈ ਵੀ ਇਸ ਵਿਸ਼ੇ 'ਤੇ ਕੋਈ ਗੱਲਬਾਤ ਨਹੀਂ ਹੋ ਰਹੀ, ਨਾ ਉਹ ਇਸ ਵਾਸਤੇ ਕੋਈ ਉਹਨਾਂ ਨੂੰ ਕੋਈ ਇਸ ਗੱਲ ਦੀ ਚਿੰਤਾ ਹੈ। ਅਤੇ ਬਾਕੀ ਅਗਲੀ ਰਣਨੀਤੀ ਜਿਹੜੀ ਤੁਸੀਂ ਪੁੱਛ ਰਹੇ ਜੋ, ਉਹ ਤਾਂ ਹੁਣ ਪੰਜ ਮੈਂਬਰੀ ਅਕਾਲ ਤਖਤ ਸਾਹਿਬ ਦੀ ਜਥੇਦਾਰ ਦੀ ਸਰਪ੍ਰਸਤੀ ਹੇਠ ਇੱਕ ਪੰਜ ਮੈਂਬਰ ਕਮੇਟੀ ਬਣੀ ਆ। ਉਹ ਕਮੇਟੀ ਅੱਗੇ ਕਿੱਦਾਂ ਕਰਦੀ ਹੈ, ਕਿੱਦਾਂ ਚੱਲਦੀ ਆ, ਉਹ ਇਹਦਾ ਜਵਾਬ ਉਹ ਹੀ ਦੇ ਸਕਦੇ ਆ।
ਧੰਨਵਾਦ ਜੀ। ਤਾਂ ਬਿਲਕੁਲ ਇਹ ਕਹਿ ਸਕਦੇ ਹਾਂ ਕਿ ਜਿਹੜੀ ਬੀਤੇ ਦਿਨ ਪੰਥ ਇਕੱਤਰਤਾ ਰੱਖੀ ਗਈ ਸੀਗੀ, ਉਸ ਦੇ ਵਿੱਚ ਪਰਿਵਾਰ ਵੱਲੋਂ, ਜਿੰਨੇ ਵੀ ਪਰਿਵਾਰ ਸੀਗੇ ਐਨਐਸਏ ਦੇ, ਉਹਨਾਂ ਵੱਲੋਂ ਭੁੱਖ ਹੜਤਾਲ ਤੋੜ ਦਿੱਤੀ ਗਈ ਹੈ। ਪਰ ਨਾਲ ਦੇ ਨਾਲ ਜੇਕਰ ਗੱਲ ਕਰੀਏ ਤਾਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ ਗਿਆ ਸੀਗਾ ਕਿ ਜਿਹੜੇ Amritpal Singh ਨੇ ਜਾਂ ਹੋਰ ਜਿਹੜੇ ਸਿੰਘ ਜਿਹੜੇ Dibrugarh ਦੀ ਜੇਲ੍ਹ ਦੇ ਵਿੱਚ 3000 ਕਿਲੋਮੀਟਰ ਅੰਮ੍ਰਿਤਸਰ ਤੋਂ ਦੂਰ ਰੱਖੇ ਗਏ ਨੇ, ਉਹਨਾਂ ਦੇ ਪੰਜ ਪਿਆਰੇ ਉੱਥੇ ਭੇਜ ਕੇ ਅੰਮ੍ਰਿਤ ਛਕਾ ਕੇ, ਅੰਮ੍ਰਿਤ ਪਿਆ ਕੇ ਤੇ ਭੁੱਖ ਹੜਤਾਲ ਜਿਹੜੀ ਹੈ ਤੁੜਵਾਈ ਜਾਵੇ। ਪਰ ਨਾਲ ਦੀ ਨਾਲ ਜੇਕਰ ਗੱਲ ਕਰੀਏ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਲਿਆਉਣ ਦੀ ਜਿਹੜੀ ਮੁੱਖ ਗੱਲ ਰੱਖੀ ਗਈ ਸੀਗੀ, ਉਸ ਦੇ ਉੱਤੇ ਹਲੇ ਕਿਸੇ ਵੀ ਤਰੀਕੇ ਦਾ ਸਰਕਾਰ ਦਾ ਫੈਸਲਾ ਨਹੀਂ ਆਇਆ। ਪਰ ਜੇਕਰ ਗੱਲ ਕਰੀਏ ਤਾਂ ਇਮਾਨ ਸਿੰਘ ਖਾਰਾ ਦਾ ਐਡਵੋਕੇਟ ਨੇ ਕਿਹਾ ਸੀਗਾ ਕਿ ਪਿੰਡਾਂ ਪਿੰਡਾਂ ਦੇ ਵਿੱਚ ਪੰਜਾਬ ਸਰਕਾਰ ਦਾ ਵਿਰੋਧ ਕੀਤਾ ਜਾਵੇ, ਕਿਉਂਕਿ ਜਿਸ ਤਰੀਕੇ ਨਾਲ ਹਾਲਾਤ ਜੇਕਰ ਗੱਲ ਕਰੀਏ ਕੱਲ੍ਹ ਜਿਸ ਤਰੀਕੇ ਨਾਲ ਮੁੱਖ ਚਿਹਰੇ ਪਹੁੰਚੇ ਸੀਗੇ, ਨਜ਼ਰਬੰਦ ਕਰ ਦਿੱਤੇ ਗਏ, ਸੰਗਤਾਂ ਦੀਆਂ ਬੱਸਾਂ ਤੱਕ ਜਿਹੜੀਆਂ ਰਸਤੇ ਦੇ ਵਿੱਚ ਰੋਕ ਲਿੱਤੀਆਂ ਗਈਆਂ, ਕਿਤੇ ਨਾ ਕਿਤੇ ਸਿੰਘਾਂ ਦੇ ਮਨਾਂ ਦੇ ਵਿੱਚ ਠੇਸ ਹੈ ਉਸ ਨੂੰ ਲੈ ਕੇ। ਤੇ ਨਾਲ ਦੀ ਨਾਲ ਹੁਣ ਭੁੱਖ ਹੜਤਾਲ ਜਿਵੇਂ ਪਰਿਵਾਰਾਂ ਵੱਲੋਂ ਤੋੜ ਦਿੱਤੀ ਗਈ ਹੈ ਤੇ Amritpal Singh ਦੇ ਪਿਤਾ ਦਾ ਕਹਿਣਾ ਹੈ ਕਿ ਆਉਣ ਵਾਲੇ ਹਫ਼ਤੇ ਦੇ ਵਿੱਚ ਵਿੱਚ Amritpal Singh ਤੇ ਬਾਕੀ ਸਿੰਘਾਂ ਦੀ ਵੀ ਜਿਹੜੀ ਹੈ ਕਿ ਭੁੱਖ ਹੜਤਾਲ ਤੁੜਵਾਈ ਜਾਵੇ। Jathedar ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਪੰਜ ਮੈਂਬਰੀ ਜਿਹੜੀ ਕਮੇਟੀ ਬਣਾਈ ਗਈ ਹੈ, ਉਹਨਾਂ ਨੂੰ ਇਹ ਮੰਗ ਰੱਖ ਦਿੱਤੀ ਗਈ ਹੈ। ਸੋ ਆਉਣ ਵਾਲਾ ਹਫ਼ਤੇ ਦੇ ਵਿੱਚ ਦੇਖਣਾ ਕਿ ਭੁੱਖ ਹੜਤਾਲ ਟੁੱਟਦੀ ਹੈ ਕਿ ਨਹੀਂ। ਜੁੜ ਰਹੋ D5 channel Punjabi ਦੇ ਲਈ, ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।